ਸਾਡਾ ਸਾਰਿਆਂ ਦਾ, ਜਿੰਨੇ ਵੀ ਕਪੂਰਥਲੇ ਤੋਂ, ਦੁਆਬੇ ਏਰੀਏ ਚੋਂ ਸੰਗਤ ਆ। ਅਸੀਂ ਇਦਾਂ ਅਗਲੇ ਸੰਡੇ ਵੀ ਆ ਰਹੇ ਆ। ਜੇ ਹੋਰ ਵੀ ਇੱਥੇ ਕਿਸੇ ਚੀਜ਼ ਦੀ ਲੋੜ ਹੋਈ ਤੇ ਅਸੀਂ ਨਾਲ ਖੜੇ ਆ ਤੇ ਅਸੀਂ ਅਰਦਾਸ ਕਰਦੇ ਆ ਤੇ ਡੱਲੇਵਾਲ ਸਾਹਿਬ ਤੰਦਰੁਸਤ ਹੋਣ, ਉਹਨਾਂ ਦੀ ਸੁੱਖ ਸ਼ਾਂਤੀ ਸਿਹਤ ਦੀ ਜਿਹੜੀ ਅਰਦਾਸ ਆ ਰੋਜ਼ ਹੀ ਸਾਡੇ ਉੱਥੇ ਗੁਰੂ ਘਰਾਂ ਦੇ ਵਿੱਚ ਹੁੰਦੀ ਆ ਕਪੂਰਥਲੇ, ਤੇ ਸਾਰੇ ਨਾਲ ਆ। ਜਿੱਥੇ ਵੀ ਸਾਡੀ ਲੋੜ ਪੈਂਦੀ ਆ ਸਾਨੂੰ, ਭਾਵੇਂ ਰਾਤ ਨੂੰ ਆਵਾਜ਼ ਮਾਰੋ, ਅਸੀਂ ਇੱਥੇ ਹਾਜ਼ਰ ਹੋਵਾਂਗੇ। ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਆ ਤਾਂ ਅਸੀਂ ਨਾਲ ਖੜੇ ਆ। ਡੱਲੇਵਾਲ ਸਾਹਿਬ ਦੀ, ਉਹਨਾਂ ਦੀ ਸਿਹਤ ਦੀ ਜਿਹੜੀ ਅਸੀਂ ਅਰਦਾਸ ਰੋਜ਼ ਕਰਦੇ ਆ, ਚੜ੍ਹਦੀ ਕਲਾ 'ਚ ਹੋਣ, ਕਿਉਂਕਿ ਸਾਡੇ ਉਹ ਨਿਧੜਕ ਆਗੂ ਆ, ਜਿਨ੍ਹਾਂ ਦਾ ਕਰਕੇ ਸਾਨੂੰ ਵੀ ਬਹੁਤ ਹੌਸਲਾ ਮਿਲਦਾ। ਅਸੀਂ ਉਹਨਾਂ ਦੇ ਨਾਲ ਚਿਰਾਂ ਤੋਂ ਜੁੜੇ ਹੋਏ ਆ ਤੇ ਉਹਨਾਂ ਦੀ ਅਰਦਾਸ ਕਰਦੇ ਆ ਸਾਰੇ ਜਾਣੇ ਵੀ ਉਹ ਤੰਦਰੁਸਤ ਹੋਣ ਤੇ ਇਹ ਜਿਹੜੀ ਲੜਾਈ ਆ ਅੱਗੇ ਹੋ ਕੇ ਸਾਡੇ ਨਾਲ ਲੜਨ, ਤੇ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਸੀ ਤੇ ਖੜੇ ਰਵਾਂਗੇ ਇਦਾਂ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਟਾਈਮ ਖਨੌਰੀ ਬਾਰਡਰ ਤੇ, ਜਿੱਥੇ ਆਪਣਾ ਕਿਸਾਨਾਂ ਦਾ ਮੋਰਚਾ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਜੀ। ਸੋ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਵੀ ਇੱਥੇ ਠੰਡ ਦਾ ਮੌਸਮ ਵੀ ਆ ਤੇ ਵੱਖਰੇ ਵੱਖਰੇ ਲੰਗਰ ਚੱਲਣ ਦੇ ਆ। ਸੰਗਤ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਆਉਣ ਦੀ ਆ। ਇੱਥੇ ਦੁੱਧ ਦੀ ਸੇਵਾ, ਬਾਲਣਾਂ ਦੀ ਸੇਵਾ ਲੰਗਰਾਂ ਵਾਸਤੇ ਤੇ ਨਾਲ ਦੀ, ਹਾਂਜੀ, ਤੇ ਨਾਲ ਦੀ ਨਾਲ ਹੀ ਜਿਹੜਾ ਠੰਡ ਬਹੁਤ ਜ਼ਿਆਦਾ ਹੋਣ ਕਰਕੇ ਇੱਥੇ ਗਰਮ ਕੱਪੜੇ ਦੀ ਅੱਜ ਸਾਡੇ ਕਪੂਰਥਲੇ ਤੋਂ ਸਪੈਸ਼ਲ ਵੀਰ ਹੋਣੀ ਸੰਗਤ ਚੱਲ ਕੇ ਆਈ ਆ, ਜਿਨ੍ਹਾਂ ਦੇ ਵਿੱਚ ਜੇ ਉਹ ਸਾਡੇ ਲਈ ਸੰਗਤ ਵਾਸਤੇ ਗਰਮ ਕੱਪੜੇ ਲੈ ਕੇ ਆਏ ਆ, ਇਨਰ ਵਗੈਰਾ। ਸੋ ਸਾਡੇ ਸਾਰੇ ਕਿਸਾਨ ਜਥੇਬੰਦੀਆਂ ਵੱਲੋਂ, ਸਾਡੀ ਸਪੈਸ਼ਲ ਟੀਮ ਡਾਕਟਰ ਸਵੈਮਾਨ ਸਿੰਘ ਜੀ ਵੱਲੋਂ ਇਹਨਾਂ ਸਾਰੇ ਵੀਰਾਂ ਦਾ ਤੇ ਕਪੂਰਥਲਾ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।